ਕਹਿੰਦੇ ਨੇ ਕਿ ਜੇ ਮੰਨ ਲਓ ਹਾਰਟ ਅਟੈਕ ਆ ਗਿਆ, ਅਗਲਾ ਕਹਿੰਦਾ ਕਿ ਤੂੰ ਟਾਈਮ ਬੰਬ ਦੇ ਉੱਤੇ ਬੈਠਾ ਏ ਤੇ ਤੂੰ ਨਹੀਂ ਹੁਣ ਬਚਦਾ, ਤੂੰ ਹੁਣੇ ਆਪਰੇਟ ਕਰਾ ਲਾ, ਜੇ ਤੂੰ ਘਰੇ ਗਿਆ ਖਬਰਾਂ ਉੱਥੇ ਤੱਕ ਜਾਏਗਾ, ਕੀ ਪਤਾ ਮੇਰੇ ਨਾਲ ਗੱਲ ਕਰਦਾ ਹੀ ਕਰਦਾ ਰਹੇ ਰਹਿ ਹੀ ਨਾ ਜਾਵੇ।
ਹੂੰ ਇਹ ਜਿਹੜੀ ਹਾਰਟ ਦੀ ਬਿਮਾਰੀ ਹੈ, ਹਾਰਟ ਔਰਗਨ ਐਸਾ ਹੈਗਾ ਕਿ ਚੱਲਦਾ ਤਾਂ ਸਭ ਕੁਝ ਚੱਲਦਾ ਹੈ, ਇਹ ਮਾੜਾ ਜਿਹਾ ਡਿਸਟਰਬ ਹੋ ਗਿਆ ਤਾਂ ਸਭ ਕੁਝ ਹੀ ਉੱਜੜ ਜਾਂਦਾ।
ਹੂੰ
ਇਹਦੀ ਧੜਕਣ ਮਾਂ ਦੇ ਗਰਭ ਤੋਂ ਸ਼ੁਰੂ ਹੋ ਕੇ ਜਿੱਦਣ ਇਹ ਖੜ੍ਹ ਗਈ ਉਦੋਂ ਸੇਵਿਆਂ ਦਾ ਰਸਤਾ ਰਹਿ ਜਾਂਦਾ, ਰਹਿੰਦਾ ਕੱਖ ਹੈ ਨਹੀਂ ਗਾ ਰਾਹ ਦੇ ਵਿੱਚ।
ਹੂੰ ਰਹਿੰਦਾ ਕੁਛ ਨਹੀਂ
ਅਸੀਂ ਇਹ ਦੇਖਦੇ ਹਾਂ ਕਿ ਪਲੈਕ ਆਂਦਾ ਕਿਵੇਂ, ਬਲੱਡ ਦੇ ਵਿੱਚ ਕੈਲਸੀਫਿਕੇਸ਼ਨ ਹੁੰਦੀ ਕਿਸ ਤਰੀਕੇ, ਬਲੱਡ ਦੇ ਵਿੱਚ ਕੈਲਸੀਫਿਕੇਸ਼ਨ ਹੁੰਦੀ ਕਿੱਦਾਂ ਹੈ।
ਜੀ। ਹੂੰ
ਉਸ ਕੈਲਸੀਫਿਕੇਸ਼ਨ ਨੂੰ ਜੇ ਤੁਸੀਂ ਇੱਕਦਮ ਤੋੜਦੇ ਹੈ ਤਾਂ ਉਹਦੇ ਵੀ ਕਲੌਟ ਬਣਦੇ ਹੈ, ਉਹ ਹੋਰ ਵੀ ਤੁਹਾਡਾ ਨੁਕਸਾਨ ਕਰਦੀ। ਅਸੀਂ ਉਹਨੂੰ ਇਸ ਤਰੀਕੇ ਕਰਕੇ ਬਲੱਡ ਦੇ ਵਿੱਚ ਘੋਲਦੇ ਹਾਂ। ਇੰਨੀ ਅੱਛੀ ਮਾਈਕਰੋ ਸਾਇੰਸ ਹੈ ਇਹ।
ਮੈਂ YouTube 'ਤੇ ਵੇਖਿਆ ਡਾਕਟਰ ਸਾਹਿਬ ਬਾਰੇ, ਫਿਰ ਇਹਨਾਂ ਕੋਲ ਆਏ ਅਤੇ ਇੱਕ ਦੋ ਮਹੀਨੇ ਖਾਧੀ, ਹੁਣ ਤੀਜੇ ਮਹੀਨੇ ਦਵਾਈ ਲੈਣ ਆਏ।
ਹੂੰ
ਦੋ ਮਹੀਨਿਆਂ ਦੇ ਵਿੱਚ ਮੈਨੂੰ ਸੱਤਰ ਪਰਸੈਂਟ ਫਰਕ ਆ।
ਦੋ ਮਹੀਨੇ ਦੇ ਵਿੱਚ ਸੱਤਰ ਪਰਸੈਂਟ ਫਰਕ ਆ।
ਹਾਂਜੀ, ਮੈਨੂੰ ਮਤਲਬ ਆਪਣੇ ਮਹਿਸੂਸ ਨਹੀਂ ਲੱਗਦਾ ਵੀ ਮੈਨੂੰ ਕੁਛ ਹੋਇਆ ਵੀ ਹੈਗਾ ਸੀ।
ਸਾਡੀ ਦਵਾਈਆਂ ਨੂੰ ਜਦ ਅਸੀਂ ਬਣਾਉਂਦੇ ਹਾਂ, ਜੇ ਕਿਤੇ ਚਮਕ ਰਹਿ ਜਾਵੇ ਨਾ ਤਾਂ ਉਹ ਦਵਾਈ ਨਹੀਂ ਰਹਿੰਦੀ ਹੈ। ਗੁਰਦਾਸ ਮਾਨ ਤਾਂ ਵੈਸੇ ਹੀ ਗਾਣਾ ਗਾਉਂਦਾ ਨਾ ਕਿ ਸੁਰਮੇ ਡਲੀਆਂ ਦੀ ਚਮਕ ਮਾਰਨੀ ਪੈਂਦੀ, ਸਾਡੀ ਦਵਾਈਆਂ ਦੀ ਚਮਕ ਮਾਰਨੀ ਪੈਂਦੀ ਹੈ।
ਹੂੰ ਚਲੋ ਹੁਣ ਤੁਸੀਂ ਦਵਾਈ ਲੈਤੀ ਆ, ਮਹਿੰਗੀ ਸਸਤੀ ਕਿੰਨੀ ਕੁ ਲੱਗੀ?
ਮਹਿੰਗੀ ਤਾਂ ਕੋਈ ਨਹੀਂ ਲੱਗੀ, ਜੇ ਉੱਥੇ ਆਪਾਂ ਇਲਾਜ ਕਰਾਉਂਦੇ ਤਾਂ ਉਹਨਾਂ ਦਾ ਪੰਜ ਲੱਖ ਵੀ ਲੈ ਲੈਣਾ ਸੀ। ਪੰਜ ਲੱਖ ਲੈ ਕੇ ਵੀ ਖਰੇ ਬਚਦੇ ਕਿ ਨਾ ਬਚਦੇ, ਇਹ ਤਾਂ ਕੁਛ ਵੀ ਨਹੀਂ ਗਾ।
ਇਹ ਧਰਤੀ ਗੁਰੂਆਂ ਪੀਰਾਂ ਦੀ ਧਰਤੀ। ਮੈਂ ਪੰਜਾਬ ਪੰਜਾਬ ਦੀ ਗੱਲ ਕਰਨ ਲੱਗਿਆ, ਬਾਕੀ ਜਿਹੜਾ ਜਿੱਥੇ ਜਿਹੜੇ ਦੇਸ਼ 'ਚ ਰਹਿੰਦਾ ਉਹਨੂੰ ਉਹੀ ਪਿਆਰਾ ਲੱਗਦਾ, ਮੈਨੂੰ ਪੰਜਾਬ ਪਿਆਰਾ ਲੱਗਦਾ।
ਹੂੰ
ਇਹਨਾਂ ਨੇ ਆਪਦੀ ਜੂਨ ਖਰਾਬ ਕਰ ਲਈ ਜਿਹੜੀ ਹੁਣ ਦੀ ਜਨਰੇਸ਼ਨ ਹੈ। ਹੋਰ ਦਸ ਕੁ ਸਾਲ ਠਹਿਰ ਜਾਣ, ਕੰਧਾਂ ਸਿਰ ਮਾਰਿਆ ਕਰਨੇ, ਇਹਨਾਂ ਦੀ ਰੋਟੀ ਪਕਾਉਣ 'ਤੇ ਹਟ ਗਏ। ਇਹ ਇਹ ਧਰਤੀ ਹਿੰਦੁਸਤਾਨ ਦੀ ਧਰਤੀ ਹੈ ਜਿੱਥੇ ਤਾਜ਼ਾ ਖਾਣਾ ਮਿਲਦਾ ਹੈ।
ਹੂੰ
ਅਮਰੀਕਾ ਲੱਖ ਹੋਵੇ, ਅਮਰੀਕਾ ਕੈਨੇਡਾ ਲੱਖ ਕੈਨੇਡਾ, ਉੱਥੇ ਰੋਟੀ ਤਾਜ਼ੀ ਬਿਰਲੇ ਦੇ ਹੀ ਪੱਕਦੀ ਹੈ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਤੇ ਗੱਲ ਇਦਾਂ ਏ, ਮੈਂ ਸ਼ੁਰੂਆਤ ਦੇ ਵਿੱਚ ਇਹ ਤੁਹਾਨੂੰ ਦੱਸ ਦਿੰਦਾ, ਦੇਖੋ ਜੀ, ਖਾਣ ਪੀਣ ਦੇ ਪਿੱਛੇ ਲੋਕੀ ਭੱਜਦੇ ਨੇ। ਉਹਨਾਂ ਨੂੰ ਇਹ ਲੱਗਦਾ ਕਿ ਜੀਭ ਦੀ ਲਾਲਸਾ ਅਸੀਂ ਕਿਸੇ ਤਰੀਕੇ ਨਾਲ ਪੂਰੀ ਕਰ ਲਈਏ, ਇੱਕ ਪੈਸੇ ਦੀ ਲਾਲਸਾ, ਇੱਕ ਜੀਭ ਦੀ ਲਾਲਸਾ, ਇਹਦੇ ਪਿੱਛੇ ਸਰੀਰ ਨੂੰ ਖਰਾਬ ਕਰ ਲੈਂਦੇ ਹਾਂ ਆਪਾਂ। ਇਹ ਸੋਚ ਲੈਂਦੇ ਕਿ ਚੱਲ ਕੋਈ ਨਹੀਂ, ਆਹ ਚੀਜ਼ ਖਾ ਲੈਂਦੇ ਹਾਂ, ਫਲਾਣੀ ਗੋਲੀ ਲੈ ਲਾਂਗੇ, ਉਹਦੇ ਨਾਲ ਠੀਕ ਹੋ ਜਾਂਗੇ। ਇਹ ਜਿਹੜਾ ਸਾਈਕਲ ਆ ਇਹ ਚੱਲਦਾ ਰਹਿੰਦਾ ਆ, ਪਰ ਜਦੋਂ ਸਰੀਰ ਬਹੁਤ ਜ਼ਿਆਦਾ ਖਰਾਬ ਹੋ ਜਾਂਦਾ ਫਿਰ ਆਪਾਂ ਭੱਜਦੇ ਹਾਂ ਡਾਕਟਰਾਂ ਵੱਲਾਂ ਨੂੰ, ਅਸੀਂ ਭੱਜਦੇ ਹਾਂ ਵੈਦ ਵੱਲ ਨੂੰ। ਕਿਉਂ ਆਪਾਂ ਪਹਿਲਾਂ ਨਹੀਂ ਧਿਆਨ ਰੱਖਦੇ? ਹੁਣ ਜਿਵੇਂ ਠੰਡ ਦਾ ਦੌਰ ਆ, ਕਹਿੰਦੇ ਕਿ ਸਿਆਣੇ ਆਖਦੇ ਹੁੰਦੇ ਸੀ ਕਿ ਠੰਡ ਦੇ ਵਿੱਚ ਖਾਧਾ ਪੀਤਾ ਸਰੀਰ ਨੂੰ ਬਹੁਤ ਚੰਗੀ ਤਰ੍ਹਾਂ ਲੱਗਦਾ। ਕੀ ਲੱਗਦਾ ਕਿ ਸਰੀਰ ਅੱਜ ਕੱਲ੍ਹ ਉੱਦਾਂ ਦੇ ਰਹੇ ਨੇ ਕਿ ਜੇ ਆਪਾਂ ਬਹੁਤ ਰੱਜ ਕੇ ਖਾ ਲਈਏ ਤਾਂ ਮੈਂ ਕਹਿੰਦਾ ਰਾਤ ਨੂੰ ਸੁੱਤੇ ਸੁੱਤੇ ਨੂੰ ਤੇਜ਼ਾਬ ਲੱਗ ਜਾਂਦਾ ਸਰੀਰ 'ਚ, ਛਾਤੀ 'ਚ ਦਰਦ ਹੋਣ ਲੱਗ ਜਾਵੇ, ਬਹੁਤ ਤਰ੍ਹਾਂ ਦੇ ਖਿਆਲ ਆਉਣ ਲੱਗ ਜਾਂਦੇ। ਡਾਕਟਰ ਸਾਹਿਬ ਸੁਭਾਸ਼ ਖਟਾਣੀ ਸਰ ਨਾਲ ਨੇ, ਸਵਾਗਤ ਕਰਦਾ ਸਰ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ?
ਜੀ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਜੋ ਹਾਰਟ ਦੇ ਨਾਲ ਬਹੁਤ ਜ਼ਿਆਦਾ ਨੇੜਲਾ ਸੰਬੰਧ ਰੱਖਦੇ ਨੇ ਕਿ ਭਾਈ ਲੋਕਾਂ ਦੇ ਦਿਲਾਂ ਦੇ ਨਾਲ ਬਹੁਤ ਮੈਂ ਕਹਿੰਦਾ ਨੇੜਲਾ ਸੰਬੰਧ ਰੱਖਦੇ ਹੋ ਤੁਸੀਂ, ਮੈਂ ਤਾਂ ਇਹੀ ਕਹੂੰਗਾ।
ਅਸੀਂ ਲੋਕਾਂ ਦੇ ਦਿਲ ਦੀ ਵੀ ਕਦਰ ਕਰਦੇ ਹਾਂ, ਉਹਨਾਂ ਦੀ ਤੰਦਰੁਸਤੀ ਦੀ ਵੀ ਖੈਰ ਮੰਗਦੇ ਹਾਂ।
ਆਏ ਹਾਏ। ਹੂੰ
ਦੁੱਖ ਸੁੱਖ ਤੇ ਦੇਖੋ ਸਰੀਰ ਦੇ ਰੋਗ ਭੋਗ ਨੇ, ਮਾਨਸ ਜਨਮ ਹੈ, ਐਨੀਮਲਸ ਦੇ ਵਿੱਚ ਵੀ ਪ੍ਰੋਬਲਮ ਆਉਂਦੀ ਹੈ, ਐਸੀ ਕੋਈ ਗੱਲ ਨਹੀਂ ਹੈ, ਲੇਕਿਨ ਇਨਸਾਨੀ ਦਿਲ ਦੇ ਜਦੋਂ ਨੁਕਸਾਨ ਹੁੰਦਾ ਤੇ ਬਹੁਤ ਵੱਡਾ ਨੁਕਸਾਨ ਸਮਾਜ ਦਾ ਵੀ ਹੁੰਦਾ, ਇਕੱਲਾ ਇੱਕ ਮਰੀਜ਼ ਦਾ ਹੀ ਨਹੀਂ ਹੁੰਦਾ ਹੈ, ਸਮਾਜ ਦਾ।
ਸਰ ਹੁਣ ਮੈਂ ਨਾ ਤੁਹਾਨੂੰ ਬਿਲਕੁਲ ਸਿੱਧਾ ਤੇ ਸਪਸ਼ਟ ਪੁੱਛੂੰਗਾ, ਮੈਂ ਚਾਹੂੰਗਾ ਵੀ ਤੇ ਤੁਸੀਂ ਇਸ ਦਾ ਜਵਾਬ ਜਿਹੜਾ ਜ਼ਰੂਰ ਦਿਓ। ਸਰ, ਡਰ ਦੀ ਦੁਨੀਆ ਆ ਇਹ।
ਹਾਂਜੀ।
ਕਹਿੰਦੇ ਨੇ ਕਿ ਜੇ ਮੰਨ ਲਓ ਹਾਰਟ ਅਟੈਕ ਆ ਗਿਆ, ਅਗਲਾ ਕਹਿੰਦਾ ਕਿ ਤੂੰ ਟਾਈਮ ਬੰਬ ਦੇ ਉੱਤੇ ਬੈਠਾ ਏ ਤੇ ਤੂੰ ਨਹੀਂ ਹੁਣ ਬਚਦਾ, ਤੂੰ ਹੁਣੇ ਆਪਰੇਟ ਕਰਾ ਲਾ, ਜੇ ਤੂੰ ਘਰੇ ਗਿਆ ਖਬਰਾਂ ਉੱਥੇ ਤੱਕ ਜਾਏਗਾ, ਕੀ ਪਤਾ ਮੇਰੇ ਨਾਲ ਗੱਲ ਕਰਦਾ ਹੀ ਕਰਦਾ ਰਹੇ ਰਹਿ ਹੀ ਨਾ ਜਾਵੇ।
ਹੂੰ
ਤੇ ਉਹ ਬੰਦੇ ਜਦੋਂ ਕਹਿ ਦਿੰਦੇ ਨੇ ਕਿ ਮੈਂ ਉਹ ਫਲਾਣੀ ਜਗ੍ਹਾ ਕਿਲੋਮੀਟਰ ਤੋਂ ਉਰੇ ਤੱਕ ਪਹੁੰਚ ਗਿਆ, ਉਹ ਮੈਂ ਫਲਾਣੇ ਕਿਲੋਮੀਟਰ ਤੋਂ ਉਰੇ ਤੱਕ ਪਹੁੰਚ ਗਿਆ, ਉਹ ਫਿਰ ਕਿਵੇਂ ਹੋ ਜਾਂਦਾ?
ਦੇਖੋ, ਤੁਸੀਂ ਕਿਹਾ ਡਰ ਦੀ ਦੁਨੀਆ ਹੈ, ਡਰ ਔਰ ਆਸ਼ਾ, ਉਮੀਦ ਜਿਹਨੂੰ ਕਹਿੰਦੇ ਹੈ, ਇਹ ਆਪਣੇ ਆਪ ਵਿੱਚ ਇੱਕ ਬਹੁਤ ਵੱਡਾ ਬਾਜ਼ਾਰ ਹੈ।
ਹੂੰ।
ਚਾਹੇ ਤਾਂ ਕਿਸੇ ਨੂੰ ਉਮੀਦ ਲਗਾ ਕੇ ਉਹ ਤੋਂ ਜੋ ਮਰਜ਼ੀ ਠੱਗ ਲਓ, ਲੁੱਟ ਲਓ, ਵਿਸ਼ਵਾਸ ਦਿਲਵਾਉਣਾ ਕਿ ਵੀ ਹਾਂ ਤੇਰਾ ਆਹ ਕਰ ਦਾਂਗੇ, ਤੇਰਾ ਉਹ ਹੋ ਜਾਏਗਾ, ਚਾਹੇ ਡਰਾ ਕੇ, ਚਾਹੇ ਵੈਸੇ ਜੇਬ ਕੱਟ ਲਓ, ਇਹ ਤਾਂ ਬਿਮਾਰੀ ਦੀ ਗੱਲ ਕਰ ਰਹੇ ਹਾਂ।
ਹੂੰ
ਡਰਦਾ ਬੰਦਾ ਤਾਂ ਆਪੇ ਸਭ ਕੁਝ ਕੱਢ ਕੇ ਅੱਗੇ ਰੱਖ ਦਿੰਦਾ, ਠੀਕ ਹੈ ਨਾ।
ਹੂੰ ਹੂੰ
ਇਹ ਜਿਹੜੀ ਹਾਰਟ ਦੀ ਬਿਮਾਰੀ ਹੈ, ਹਾਰਟ ਔਰਗਨ ਐਸਾ ਹੈਗਾ ਕਿ ਚੱਲਦਾ ਤਾਂ ਸਭ ਕੁਝ ਚੱਲਦਾ ਹੈ, ਇਹ ਮਾੜਾ ਜਿਹਾ ਡਿਸਟਰਬ ਹੋ ਗਿਆ ਤਾਂ ਸਭ ਕੁਝ ਹੀ ਉੱਜੜ ਜਾਂਦਾ।
ਹੂੰ
ਇਹਦੀ ਧੜਕਣ ਮਾਂ ਦੇ ਗਰਭ ਤੋਂ ਸ਼ੁਰੂ ਹੋ ਕੇ
ਹੂੰ
ਜਿੱਦਣ ਇਹ ਖੜ੍ਹ ਗਈ ਉਦੋਂ ਸੇਵਿਆਂ ਦਾ ਰਸਤਾ ਰਹਿ ਜਾਂਦਾ, ਰਹਿੰਦਾ ਕੱਖ ਹੈ ਨਹੀਂ ਗਾ ਰਾਹ ਦੇ ਵਿੱਚ।
ਰਹਿੰਦਾ ਕੁਛ ਨਹੀਂ।
ਹਾਂ, ਅਤੇ ਇਸ ਕਰਕੇ ਲੋਕ ਡਰਦੇ ਨੇ, ਕੁਛ ਡਰਾਏ ਵੀ ਜਾਂਦੇ ਨੇ।
ਡਰਾਏ ਵੀ ਜਾਂਦੇ ਨੇ, ਮਤਲਬ ਕਿੱਦਾਂ ਡਰਾਏ ਜਾਂਦੇ ਨੇ?
ਹਾਂ,
ਤੁਹਾਡੇ ਕੋਲ ਤਾਂ ਮਰੀਜ਼ ਆਉਂਦੇ ਹੋਣਗੇ, ਕਹਿੰਦੇ ਹੋਣਗੇ ਕਿ ਸਾਨੂੰ ਫਲਾਣੀ ਜਗ੍ਹਾ ਨੇ ਐਂ ਕਿਹਾ, ਫਲਾਣੀ ਜਗ੍ਹਾ ਨੇ ਐਂ ਕਿਹਾ।
ਪਰਮਾਤਮਾ ਸਾਖੀ ਹੈ, ਇਸ ਜਿੰਨੇ ਬੰਦੇ ਇਸ ਵੇਲੇ ਇੱਥੇ ਬੈਠੇ ਨੇ, ਮਿੰਟ ਪਹਿਲਾਂ ਦੀ ਗੱਲ ਹੈਗੀ, ਇਹ ਵੀ ਸੱਚ ਸੁਣ ਕੇ ਤੁਹਾਡੇ ਥਰੂ ਆਉਂਦੇ ਨੇ, ਅਤੇ ਸੱਚ ਦੀ ਗੱਲ ਹੈਗੀ ਕਿ ਕੋਈ ਸਰਦਾਰ ਜੀ ਸਾਡੇ ਅੰਬਾਲੇ ਤੋਂ ਕੱਲ੍ਹ ਹੀ ਆਏ ਸੀਗੇ, ਸਾਡੇ ਕੋਲ ਪਰਚੀ ਪਈ, ਉਹ ਦੇਖਣੀ ਉਹ ਦੇਖ ਲਓ।
ਹੂੰ ਹੂੰ
ਡਾਕਟਰ ਕਹਿੰਦਾ ਵੀ ਤੂੰ ਬਚਦਾ ਨਹੀਂ ਹੈ, ਤੇਰੇ ਜੇ ਹੁਣੇ ਨਾ ਸਟੰਟ ਪਿਆ ਤੂੰ ਨਹੀਂ ਬਚਦਾ। ਉਹ ਐਕਸ ਆਰਮੀ ਮੈਨ ਸੀਗਾ, ਬਾਹਰੋਂ ਘੁੰਮ ਕੇ ਆਇਆ ਸੀਗਾ, ਬੰਦਾ ਸੌਖਾ ਹੈ, ਅਤੇ ਆਪਣੇ ਡਾਕਟਰ ਨੂੰ ਕਹਿੰਦਾ ਵੀ ਮੈਂ ਠੀਕ ਠਾਕ ਆਇਆ ਸੀਗਾ, ਐਡੀ ਕੋਈ ਗੱਲ ਨਹੀਂ ਹੈ, ਜੇ ਹੈਗੀ ਵੀ ਤਕਲੀਫ ਇਲਾਜ ਕਰਦੇ।
ਹੂੰ
ਕਹਿੰਦਾ ਨਾ ਤੂੰ ਬਚਦਾ ਹੀ ਨਹੀਂ, ਤੈਨੂੰ ਸਟੰਟ ਹੋਣੇ ਪੈਣਾ। ਉਹਨੇ ਬੰਦੇ ਨੇ ਆਪਣਾ ਇਹ ਗੱਲ ਹੋਈ, ਮੇਰੇ ਕੋਲ ਰਿਕਾਰਡ ਹੈ, ਮੈਂ ਰਿਕਾਰਡ ਦੇ ਦਿੰਦਾ, ਮੈਂ ਨਹੀਂ ਇੱਦਾਂ ਚੁਗਲੀਆਂ ਨਹੀਂ ਕਰਦਾ, ਨਾ ਮੈਂ ਕਿਸੇ ਦੇ ਨਾਲ ਗੱਲ ਕਰਾਂ, ਸਮਾਜ ਆਪ ਪੜ੍ਹਿਆ ਲਿਖਿਆ, ਮੇਰੇ ਕਹਿਣ ਦੀ ਗੱਲ ਥੋੜ੍ਹਾ ਹੀ ਹੈ।
ਜਾਣੀ ਇਹ ਕਿਹਾ ਗਿਆ ਇਹ ਗੱਲ। ਹੂੰ ਹੂੰ
ਉਹ ਜਦ ਨਹੀਂ ਮੰਨਿਆ, ਅੜ ਗਿਆ, ਅਤੇ ਕਹਿੰਦਾ ਚੱਲ ਫਿਰ ਮਹੀਨੇ ਦੀ ਦਵਾਈ ਲੈ ਜਾ।
ਹੂੰ
ਹੁਣ ਇਹ ਸਮਾਜ ਇੱਥੇ ਸ਼ਬਦਾਂ ਨੂੰ ਫੜ ਲਵੇ, ਮੇਰਿਆਂ ਨੂੰ ਵੀ ਫੜ ਲਵੇ। ਇੱਕ ਪਾਸੇ ਤਾਂ ਡਾਕਟਰ ਕਹਿੰਦਾ ਤੂੰ ਬਚਦਾ ਨਹੀਂ, ਸਟੰਟ ਪੈਣਾ, ਦੂਜੇ ਪਾਸੇ ਉਹ ਕਹਿੰਦਾ ਕਿ ਤੂੰ ਮਹੀਨੇ ਦੀ ਦਵਾਈ ਲੈ ਜਾ। ਉਹ ਕਹਿੰਦਾ ਜਦ ਮੈਂ ਬਚਣਾ ਨਹੀਂ ਫਿਰ ਮੈਂ ਮਹੀਨੇ ਦੀ ਦਵਾਈ ਵੀ ਕਿਆ ਕਰਨੀ, ਤੂੰ ਤਾਂ ਮੈਨੂੰ ਸਰਟੀਫਿਕੇਟ ਦੇ ਰਿਹਾ ਨਾ ਵੀ ਮੈਂ ਨਹੀਂ ਬਚਦਾ ਜੇ ਮੈਂ ਸਟੰਟ ਨਹੀਂ ਪਵਾਉਂਦਾ।
ਹੂੰ ਹੂੰ
ਇਹ ਤੁਹਾਡੇ ਤੋਂ ਮਿੰਟ ਪਹਿਲਾਂ ਇਹਨਾਂ ਨਾਲ ਹੁਣ ਗੱਲ ਹੋ ਕੇ ਹਟੀ, ਆਹੀ ਗੱਲਾਂ ਕਰਦੇ ਸੀ ਵੀ ਅਸੀਂ ਕੁਝ ਪੱਲਿਓਂ ਲਾ ਕੇ ਗੱਲ ਕਰ ਰਹੇ ਹਾਂ।
ਹੈਂ,
ਇਹੀ ਗੱਲ ਚੱਲ ਰਹੀ।
ਹਾਂਜੀ।
ਤੁਸੀਂ ਕਿਹੜੀ ਜਗ੍ਹਾ ਤੇ ਆਏ ਹੋ, ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਕੁਲਵੰਤ ਸਿੰਘ ਜੀ।
ਹੂੰ।
ਅਸੀਂ ਖੇਮਕਰਨ ਤੋਂ ਆਏ ਜੀ।
ਹਰੀ ਗੇਮ ਖੇਮ ਕਰਨ
ਹਾਂ, ਪੱਟੀ ਜੇ, ਤਹਿਸੀਲ ਪੱਟੀ ਹੈ।
ਉਹਦੇ ਵਿੱਚ ਕਿੰਨੇ
ਤਰਨ ਤਾਰਨ ਤੋਂ ਅੱਗੇ ਆਉਂਦਾ।
ਤਰਨ ਤਾਰਨ ਤੋਂ।
ਤਰਨ ਤਾਰਨ, ਕਪੂਰਥਲਾ, ਜਲੰਧਰ,
ਹਾਂ,
ਨਹੀਂ ਨਹੀਂ, ਇੱਧਰ ਨਹੀਂ।
ਲੁਧਿਆਣਾ ਆਏ ਹੁੰਦੇ ਹੁੰਦੇ।
ਨਹੀਂ ਨਹੀਂ ਨਹੀਂ, ਪੱਟੀ ਪੱਟੀ ਬਹੁਤ ਪੁਰਾਣਾ ਸ਼ਹਿਰ ਹੈ।
ਹਾਂ।
ਮੁਗਲਾਂ ਦੇ ਵੇਲੇ ਦਾ ਸ਼ਹਿਰ ਆ ਪੰਡਾ ਪੱਟੀ।
ਅੱਛਾ, ਪਿੰਡਾ ਪੱਟੀ।
ਹਾਂ, ਉੱਥੋਂ।
ਹਾਂ, ਓਕੇ। ਮੈਨੂੰ ਇੱਕ ਗੱਲ ਦੱਸੋ, ਕੋਈ ਹੋਰ ਡਾਕਟਰ, ਹੋਰ ਵੈਦ, ਕੋਈ ਦਵਾਈ ਬੂਟੀ, ਕੋਈ ਕੁਛ ਲੱਭਿਆ ਨਹੀਂ ਹੈਗਾ ਇਹਨਾਂ ਕੋਲ ਪਹੁੰਚ ਗਏ?
ਨਹੀਂ ਜੀ, ਜੇ ਨਹੀਂ ਲੱਭਾ ਤੇ ਤਾਂ ਹੀ ਇਹਨਾਂ ਕੋਲ ਆਏ ਆ ਜੀ। ਇਹ ਜੋ ਜੇ ਆਪਾਂ ਇਹਨੂੰ ਮੈਂ ਭਾਜੀ ਨੂੰ ਲੈ ਕੇ ਆਇਆ, ਇਹਨਾਂ ਦਾ ਬਹੁਤ ਜ਼ਿਆਦਾ ਹਾਲਤ ਖਰਾਬ ਸੀ ਤੇ ਅਸੀਂ ਦੋ ਮਹੀਨੇ ਦਵਾਈ ਖਾਧੀ ਆ ਤੇ ਇਹ ਸਹੀ ਹੋਏ ਨੇ।
ਹੂੰ।
ਤੇ ਸਾਡੀ, ਹਾਂਜੀ।
ਅੱਛਾ, ਤੁਸੀਂ ਤੁਸੀਂ ਖਾਧੀ ਹੈ ਜੀ ਦਵਾਈ? ਬਿਲਕੁਲ। ਕੀ ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਦਲਬੀਰ ਸਿੰਘ ਹੈ।
ਇਹ ਕਿ ਦੋ ਮਹੀਨੇ ਤੁਸੀਂ ਦਵਾਈ ਖਾਧੀ ਹੈ?
ਗੱਲ ਇੱਦਾਂ ਹੋਈ, ਮੈਨੂੰ ਨਾ ਇੱਕ ਸਾਲ ਪਹਿਲਾਂ ਪ੍ਰੋਬਲਮ ਆਈ ਸੀ ਹਾਰਟ ਦੀ।
ਹਾਂ ਹਾਂ।
ਉਹਦੇ ਵਿੱਚ ਨਾ ਮੇਰਾ ਸਾਹ ਚੜ੍ਹਦਾ ਸੀ, ਤੁਰਿਆ ਨਹੀਂ ਸੀ ਜਾਂਦਾ ਅਤੇ ਮੰਨ ਲਓ ਪੇਟ ਫੁੱਲਣਾ ਸ਼ੁਰੂ ਹੋ ਗਿਆ ਸੀ।
ਹੂੰ।
ਉੱਥੇ ਪਿੰਡ ਲਾਗੇ ਸਾਡੇ, ਮਤਲਬ ਤਰਨ ਤਾਰਨ ਜ਼ਿਲ੍ਹਾ ਨਾ ਜਿਹੜਾ, ਉੱਥੇ ਡਾਕਟਰ ਨੂੰ ਵਿਖਾਇਆ।
ਹੂੰ।
ਡਾਕਟਰ ਨੇ ਮਤਲਬ ਈਕੋ ਕੀਤੀ, ਈਕੋ ਕੇ ਡਾਕਟਰ ਕਹਿੰਦੇ ਵੀ ਤੁਹਾਨੂੰ ਨਾ ਸਟੈਂਟ ਪਾ ਕੇ ਪਹਿਲਾਂ ਦੇਖਾਂਗੇ, ਜੇ ਸਟੈਂਟ ਨਾਲ ਠੀਕ ਹੋ ਗਿਆ ਠੀਕ, ਨਹੀਂ ਤਾਂ ਬਾਈਪਾਸ ਸਰਜਰੀ ਹੋਊਗੀ।
ਨਹੀਂ ਤਾਂ ਬਾਈਪਾਸ ਹੋ ਜਾਣੀ ਹੈ।
ਹਾਂਜੀ।
ਹੂੰ।
ਮੈਂ ਚਲੋ ਉਹ ਬੰਨੇ ਨਾ ਪਾਸੇ ਗਿਆ, ਮੈਂ ਕਿਹਾ ਮੈਂ ਕਿਹਾ ਚੱਲ ਦਵਾਈ ਖਵਾ ਕੇ ਵੇਖੋ। ਉਹਨਾਂ ਸਾਲ ਦਵਾਈ ਖਵਾਈ ਹੈ, ਸਾਲ ਦਵਾਈ ਖਾ ਲਓ, ਜੇ ਠੀਕ ਨਹੀਂ ਤੇ ਕੁਛ ਨਹੀਂ। ਮੈਨੂੰ ਵੀਹ ਕੁ ਪਰਸੈਂਟ ਹੀ ਫਰਕ ਪਿਆ, ਵੀਹ ਤੋਂ ਵੀ ਪੰਦਰਾਂ ਹੀ ਗਿਣ ਲਓ ਪਿਆ।
ਹੂੰ।
ਫਿਰ ਮੈਂ YouTube 'ਤੇ ਵੇਖਿਆ ਡਾਕਟਰ ਸਾਹਿਬ ਬਾਰੇ, ਫਿਰ ਇਹਨਾਂ ਕੋਲ ਆਏ ਅਤੇ ਇੱਕ ਦੋ ਮਹੀਨੇ ਖਾਧੀ, ਹੁਣ ਤੀਜੇ ਮਹੀਨੇ ਦਵਾਈ ਲੈਣ ਆਏ।
ਹੂੰ।
ਦੋ ਮਹੀਨਿਆਂ ਦੇ ਵਿੱਚ ਮੈਨੂੰ ਸੱਤਰ ਪਰਸੈਂਟ ਫਰਕ ਆ।
ਦੋ ਮਹੀਨੇ ਦੇ ਵਿੱਚ ਸੱਤਰ ਪਰਸੈਂਟ ਫਰਕ ਆ।
ਹਾਂਜੀ, ਮੈਨੂੰ ਮਤਲਬ ਆਪਣੇ ਮਹਿਸੂਸ ਨਹੀਂ ਲੱਗਦਾ ਵੀ ਮੈਨੂੰ ਕੁਛ ਹੋਇਆ ਵੀ ਹੈਗਾ ਸੀ।
ਤੇ ਹੁਣ ਮੈਂ ਤੁਹਾਨੂੰ ਇੱਕ ਗੱਲ ਪੁੱਛਦਾ, ਅਕਸਰ ਗੱਲ ਹੋ ਜਾਂਦੀ ਆ ਸਾਡੇ ਸਾਡੀ ਆਪਸ ਦੇ ਵਿੱਚ ਵੀ, ਤੇ ਹੁਣ ਚਲੋ ਹੁਣ ਤੁਸੀਂ ਦਵਾਈ ਲੈਤੀ ਆ, ਮਹਿੰਗੀ ਸਸਤੀ ਕਿੰਨੀ ਕੁ ਲੱਗੀ?
ਮਹਿੰਗੀ ਤਾਂ ਕੋਈ ਨਹੀਂ ਲੱਗੀ, ਜੇ ਉੱਥੇ ਆਪਾਂ ਇਲਾਜ ਕਰਾਉਂਦੇ ਤਾਂ ਉਹਨਾਂ ਦਾ ਪੰਜ ਲੱਖ ਵੀ ਲੈ ਲੈਣਾ ਸੀ। ਪੰਜ ਲੱਖ ਲੈ ਕੇ ਵੀ ਖਰੇ ਬਚਦੇ ਕਿ ਨਾ ਬਚਦੇ। ਇਹ ਤਾਂ ਕੁਛ ਵੀ ਨਹੀਂ ਗਾ।
ਇਹ ਕੁਛ ਵੀ ਨਹੀਂ।
ਨਹੀਂ, ਸਰੀਰ ਨੂੰ, ਆਪਣੇ ਸਰੀਰ ਨੂੰ ਤਾਂ ਕੁਛ ਵੀ ਨਹੀਂ ਚੰਗਾ।
ਇਹ ਕਿਸ਼ਤਾਂ ਜਦੋਂ ਦਿੱਤੇ ਨੇ।
ਮੰਨ ਲਓ ਹੁਣ ਪੱਚੀ ਛੱਬੀ ਹਜ਼ਾਰ ਦੀ ਦਵਾਈ ਪਹਿਲੋਂ ਪੈਂਤੀ ਹਜ਼ਾਰ ਦੀ ਦਿੱਤੀ, ਦੂਜੀ ਵਾਰੀ ਸਤਾਈ ਹਜ਼ਾਰ ਦੀ ਦਿੱਤੀ ਆਪਾਂ ਨੂੰ ਦੋ ਦੂਜੇ ਮਹੀਨੇ।
ਹੂੰ।
ਇੰਨੀ ਕੁ ਦਵਾਈ ਨਾਲ ਕੀ ਹੁੰਦਾ? ਤੇ ਜੇ ਬੰਦਾ ਮਤਲਬ ਦੋ ਮਹੀਨੇ ਦੀ ਦਵਾਈ ਨਾਲ ਸੱਤਰ ਪਰਸੈਂਟ ਫਰਕ ਪੈ ਗਿਆ। ਹੁਣ ਡਾਕਟਰ ਸਾਹਿਬ ਦੇ ਡਾਕਟਰ ਸਾਹਿਬ ਦੇ ਕਹਿਣ 'ਤੇ ਵੀ ਚਾਰ ਮਹੀਨਿਆਂ ਦਾ ਕੋਰਸ ਹੈ ਅਤੇ ਕੋਰਸ ਪੂਰਾ ਕਰਨਾ।
ਹੂੰ, ਸਹੀ ਗੱਲ ਆ।
ਜੇ ਨਾ ਵੀ ਅੱਜ ਦਵਾਈ ਖਾਵਾਂ, ਮੈਂ ਅੱਜ ਬਿਲਕੁਲ ਠੀਕ ਹਾਂ,
ਅੱਛਾ ਜੀ, ਅੱਜ ਨਾ ਵੀ ਦਵਾਈ ਖਾਧੀ ਆ।
ਤਾਂ ਵੀ ਠੀਕ ਹਾਂ।
ਸਰ, ਇਹ ਇਹ ਗੱਲ ਆ ਇੱਦਾਂ ਆ ਜਾਂਦੀ ਆ, ਹੁਣ ਲੋਕੀ ਸੋਚਦੇ ਨੇ ਕਿ ਆਯੁਰਵੇਦ ਕਿੱਦਾਂ ਇਲਾਜ ਕਰਦਾ ਆ। ਜੇ ਆਪਾਂ ਕਿਸੇ ਹੋਰ ਪੈਥੀ ਦੇ ਵਿੱਚ ਦੇਖਦੇ ਆ, ਜਿਵੇਂ ਉਹਨਾਂ ਨੂੰ ਕਿਹਾ ਕਿ ਬਾਈਪਾਸ ਹੋ ਜਾਂਦੀ ਆ, ਬਾਈਪਾਸ ਦੇ ਵਿੱਚ ਜੀ ਉਹ ਡਾਇਰੈਕਟ ਜੋੜ ਦਿੰਦੇ ਨੇ ਨਾੜ ਨੂੰ, ਤਾਂ ਉਹਦੇ ਵਿੱਚ ਜਾਂ ਉਹ ਸਪਰਿੰਗ ਜੇ ਟਾਈਪ, ਜਿਵੇਂ ਆਮ ਭਾਸ਼ਾ 'ਚ ਕਹਾਂ, ਜਦੋਂ ਸਟੰਟ ਪੈਂਦਾ ਆ।
ਹੂੰ ਹੂੰ
ਆਯੁਰਵੇਦ ਦਵਾਈ ਕਿਵੇਂ ਕੰਮ ਕਰਦੀ ਆ ਫਿਰ ਤੁਹਾਡੀ?
ਆਯੁਰਵੇਦ ਦਵਾਈ ਕਿਵੇਂ ਕੰਮ ਕਰਦੀ, ਪਹਿਲੇ ਤਾਂ ਮੈਂ ਸਮਾਜ ਦਾ ਵੀ ਤੇ ਤੁਹਾਡਾ ਵੀ, ਦੋਨਾਂ ਦਾ ਹੀ ਭੁਲੇਖਾ ਕੱਢਦਾ। It self science ਹੈ।
ਇਹ ਹੋਲਿਸਟਿਕ ਸਾਇੰਸ ਹੈ, ਆਦਿ ਕਾਲ ਤੋਂ ਹੈ।
ਹੂੰ
ਇਹ ਤਾਂ ਹਜੇ ਸੱਤਰ ਸਾਲ ਵੀ ਨਹੀਂ ਹੋਏ ਇਹਨਾਂ ਨੂੰ ਜੰਮਿਆਂ ਨੂੰ, ਤਾਂ ਇਹਨਾਂ ਤੋਂ ਪਹਿਲਾਂ ਦੇ ਤਾਂ ਬੁੜੇ ਜੀਂਦੇ ਹੈ।
ਹੂੰ
ਜਿੰਨੇ ਕੁ ਦੀ ਇਹ ਸਾਇੰਸ ਹੈ, ਐਲੋਪੈਥਿਕ ਸਾਇੰਸ ਹੈ ਨਾ, ਜਿੰਨੇ ਚਿਰ ਦੀ, ਇਹਦੀ ਉਮਰ ਤੋਂ ਬੜੇ ਤਾਂ ਹਜੇ ਬਜ਼ੁਰਗ ਜਿੰਦਾਬਾਦ ਨੇ।
ਹੂੰ ਹੂੰ
ਔਰ ਸਾਡੇ ਹੋ ਗਏ ਯੁੱਗ ਬੀਤ ਗਏ।
ਹੂੰ
ਸਾਡੇ ਕੋਲ ਸਤਿਗੁਰ ਦੀ ਕਿਰਪਾ ਨਾਲ ਅਮਰੀਕਾ ਦੇ ਡਾਕਟਰ ਤੇ ਇੱਥੋਂ ਦੇ ਡਾਕਟਰ, ਸਰਜਨ, ਸਿਵਲ ਸਰਜਨ ਬੈਠ ਕੇ ਭਾਈਚਾਰੇ ਨਾਲ ਗੱਲਾਂ ਕਰਦੇ ਨੇ। ਅਸੀਂ ਕਿਸੇ ਨੂੰ ਗੁੰਮਰਾਹ ਨਹੀਂ ਕਰਦੇ ਕਿ ਵੀ ਆਹ ਨਹੀਂ ਆਹ ਹੈ। ਮੇਰਾ ਇਕੱਲਾ ਹੀ ਨਹੀਂ ਹੈ, ਨਾਲ ਇਹ ਵੀ ਦੱਸ ਦੇਵਾਂ ਕਿਤੇ ਮੈਂ ਆਪਣੀ ਵਡਿਆਈ ਲੈਂਦਾ ਹੋਵਾਂ। ਸਾਡੇ ਤਾਂ ਮਹਾਰਾਜ ਦੀ ਕਿਰਪਾ ਇੱਕ ਤੋਂ ਇੱਕ ਕਲਾਕਾਰ ਪਏ ਨੇ। ਮੈਂ ਤਾਂ ਹਜੇ ਨਵੇਂ ਦੇਖਦਾ, ਲੋਕ ਪੈਰ ਚੁੱਕਦੇ ਨੂੰ ਦੱਸ ਦਿੰਦੇ ਵੀ ਤੂੰ ਆਹ ਹੈ।
ਯਾਨੀ ਇਹ ਤੋਂ ਵੀ ਆਪਾਂ ਕਹਿ ਸਕਦੇ ਹਾਂ।
ਸਰ ਉਹ ਕਿਸੇ ਚੀਜ਼ ਦਾ ਸਿਰਾ ਨਹੀਂ ਹੋਇਆ ਕਰਦਾ ਖੰਨਾ ਸਾਹਿਬ। ਮਹਾਰਾਜ ਨੇ ਖਬਰੇ ਕਿਹਨੂੰ ਕਿਹੜੀ ਜੋਤ ਦੇ ਕੇ ਭੇਜਿਆ ਵਾ।
ਹੂੰ
ਤੇ ਰਹੀ ਸਾਡੀ ਸਾਇੰਸ ਦੀ ਗੱਲ ਕਿ ਕਿਵੇਂ ਘੋਲਦੀ ਹੈ, ਇਹ ਮੈਡੀਕਲ ਦਾ ਵਰਲਡ ਹੈ, ਬਹੁਤ ਅੱਛਾ। ਅਸੀਂ ਇਹ ਦੇਖਦੇ ਹਾਂ ਕਿ ਪਲੈਕ ਆਂਦਾ ਕਿਵੇਂ, ਬਲੱਡ ਦੇ ਵਿੱਚ ਕੈਲਸੀਫਿਕੇਸ਼ਨ ਹੁੰਦੀ ਕਿਸ ਤਰੀਕੇ, ਬਲੱਡ ਦੇ ਵਿੱਚ ਕੈਲਸੀਫਿਕੇਸ਼ਨ ਹੁੰਦੀ ਕਿੱਦਾਂ ਹੈ।
ਜੀ ਹੂੰ
ਉਸ ਕੈਲਸੀਫਿਕੇਸ਼ਨ ਨੂੰ ਜੇ ਤੁਸੀਂ ਇੱਕਦਮ ਤੋੜਦੇ ਹੈ ਤਾਂ ਉਹਦੇ ਵੀ ਕਲੌਟ ਬਣਦੇ ਹੈ, ਉਹ ਹੋਰ ਵੀ ਤੁਹਾਡਾ ਨੁਕਸਾਨ ਕਰਦੀ। ਅਸੀਂ ਉਹਨੂੰ ਇਸ ਤਰੀਕੇ ਕਰਕੇ ਬਲੱਡ ਦੇ ਵਿੱਚ ਘੋਲਦੇ ਹਾਂ। ਇੰਨੀ ਅੱਛੀ ਮਾਈਕਰੋ ਸਾਇੰਸ ਹੈ ਇਹ।
ਹੂੰ
ਸਾਡੀ ਦਵਾਈਆਂ ਨੂੰ ਜਦ ਅਸੀਂ ਬਣਾਉਂਦੇ ਹਾਂ, ਜੇ ਕਿਤੇ ਚਮਕ ਰਹਿ ਜਾਵੇ ਨਾ ਤਾਂ ਉਹ ਦਵਾਈ ਨਹੀਂ ਰਹਿੰਦੀ ਹੈ। ਗੁਰਦਾਸ ਮਾਨ ਤਾਂ ਵੈਸੇ ਹੀ ਗਾਣਾ ਗਾਉਂਦਾ ਨਾ ਕਿ ਸੁਰਮੇ ਡਲੀਆਂ ਦੀ ਚਮਕ ਮਾਰਨੀ ਪੈਂਦੀ, ਸਾਡੀ ਦਵਾਈਆਂ ਦੀ ਚਮਕ ਮਾਰਨੀ ਪੈਂਦੀ ਹੈ
ਹੂੰ ਤਾਂ ਕਿਤੇ
ਤਾਂ ਜਾ ਕੇ ਭਸਮਾਂ ਤਿਆਰ ਹੁੰਦੀਆਂ। ਫਿਰ ਇੰਨੀਆਂ ਮਾਈਕਰੋ ਜਾ ਕੇ ਆ ਜਿਹੜੀ ਹੁਣ ਨੈਨੋ ਨੈਨੋ ਚੱਲਦੀਆਂ ਨਾ, ਪਤਾ ਨਹੀਂ ਕਿਆ ਕਿਆ।
ਹੂੰ ਸ਼ਬਦ ਕਹਿੰਦੇ ਨੇ।
ਹਾਂਜੀ, ਤੇ ਉਸ ਤੋਂ ਅਗਲੀ ਸਾਇੰਸ ਹੈ ਇਹ।
ਹੂੰ
ਇਹ ਹਨੇਰਾ ਸਮਾਜ ਦਾ ਵੀ ਚੱਕ ਦੇਵਾਂ, ਮੈਡੀਕਲ ਸਾਇੰਸ ਦਾ ਵੀ ਚੱਕ ਦੇਵਾਂ ਕਿ ਵੀ ਕਹਿਣਾ ਮਤਲਬ ਔਖਾ ਲੱਗਦਾ ਵੀ ਹਾਂ ਵੀ ਨਹੀਂ, ਸਾਨੂੰ ਦਬਾ ਲਿਆ ਗਿਆ ਸੀਗਾ।
ਹੂੰ
ਜਿੱਦਾਂ ਅਸੀਂ ਅੰਗਰੇਜ਼ਾਂ ਦੇ ਗੁਲਾਮ ਰਹੇ, ਇੱਦਾਂ ਅਸੀਂ ਇਹਨਾਂ ਦੀ ਡਾਕਟਰੀ ਦੇ ਗੁਲਾਮ ਹੋ ਗਏ। ਹੁਣ ਸਤਿਗੁਰੂ ਦੀ ਕਿਰਪਾ ਹੈ, ਗੌਰਮੈਂਟ ਆਫ ਇੰਡੀਆ ਨੇ, ਮੋਦੀ ਸਾਹਿਬ ਦੀ ਇਸ ਮਾਮਲੇ 'ਚ ਮੈਂ ਜੈ ਜੈਕਾਰ ਕਰਦਾ ਕਿ ਉਹਨੇ ਦੁਨੀਆ ਬਚਾਈ ਹੈ।
ਹੂੰ
ਸਾਰੀ ਦੁਨੀਆ ਯੋਗਾ ਡੇ ਮਨਾਉਂਦੀ, ਸਾਰੀ ਦੁਨੀਆ ਆਯੁਰਵੇਦ ਡੇ ਮਨਾਉਂਦੀ ਹੈ।
ਕਿ ਹੁਣ ਲੋਕਾਂ ਨੂੰ ਪਤਾ ਲੱਗਣ ਲੱਗ ਗਿਆ ਕਿ
ਉਹਨੇ ਇਸ ਚੀਜ਼ ਨੂੰ ਇੱਕ ਬੜਾ ਬੂਸਟ ਦਿੱਤਾ, ਸਾਡਾ ਡਿਪਾਰਟਮੈਂਟ ਅੱਡ ਕਰ ਦਿੱਤਾ, ਸਾਨੂੰ ਫ੍ਰੀ ਹੈਂਡ ਦੇ ਦਿੱਤਾ। ਤਾਂ ਅਸੀਂ ਸਰ ਅੱਗੇ ਕਿਹੜੇ, ਅਸੀਂ ਕਿਹੜੇ ਹੁਣ ਪੜ੍ਹੇ ਹਾਂ। ਮੈਂ ਉੱਨੀ ਸੌ ਚੁਰਾਸੀ ਦਾ ਪਾਸ ਆਊਟ ਹਾਂ, ਚਾਲੀ ਸਾਲ ਹੋ ਗਏ। ਆਪਣੇ ਕਰਮਾਂ ਦਾ ਤਪ ਕਰਨਾ ਪੈਂਦਾ ਹੈ।
ਫਿਰ ਕਿਤੇ ਨਾ ਜਾ ਕੇ
ਕੋਈ ਕਹੇ ਫੇਰ ਕਿਤੇ ਸਤਿਗੁਰ ਦੀ ਰਹਿਮਤ ਹੁੰਦੀ। ਫਿਰ ਜਦ ਚੰਦ ਚੜ੍ਹਦਾ ਨਾ ਤਾਂ ਕੋਠੇ ਚੜ੍ਹ ਕੇ ਨਹੀਂ ਦੇਖਿਆ ਜਾਂਦਾ, ਉਹ ਵਿਹੜੇ 'ਚ ਵੀ ਉਨਾ ਹੀ ਦਿਸਦਾ।
ਹੂੰ ਤੇ ਸਰ ਹੁਣ ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਇੱਕ ਗੱਲ ਆਖੀ ਸੀ ਕਿ ਲੋਕ ਲੋਕਾਂ ਬਿਲਕੁਲ, ਤੇ ਲੋਕਾਂ ਨੂੰ ਇੰਝ ਲੱਗਦਾ ਕਿ ਅਸੀਂ ਹੁਣ ਕੁਝ ਵੀ ਖਾ ਲਾਂਗੇ, ਕੁਝ ਵੀ ਖਾ ਲਾਂਗੇ, ਅਸੀਂ ਸ਼ਾਮ ਨੂੰ ਦਵਾਈ ਲੈ ਲਾਂਗੇ, ਅਸੀਂ ਠੀਕ ਹੋ ਜਾਂਗੇ।
ਹਾਂ, ਤੁਸੀਂ ਪੁੱਛੋ, ਪੱਤਰਕਾਰ ਹੈ, ਜੋ ਜੀ ਕਰਦਾ ਮਜ਼ਾ ਲਿਓ ਐਨ। ਹਾਂ, ਦੇਖੋ, ਇਹ ਇਹਨਾਂ ਨੂੰ ਸਮਝਾਇਆ ਜਾਂਦਾ ਵੀ ਤੁਸੀਂ ਕੁਛ ਵੀ ਖਾਓ, ਆਹ ਗੋਲੀ ਖਾ ਲਿਓ, ਐਸਾ ਨਹੀਂ ਹੋਇਆ ਕਰਦਾ ਹੈ। ਕੁਛ ਵੀ ਤਾਂ ਪਸ਼ੂ ਵੀ ਨਹੀਂ ਖਾਂਦੇ।
ਹੂੰ ਹੂੰ।
ਜੇ ਪਸ਼ੂਆਂ ਨੂੰ ਚੁਗਣ ਛੱਡ ਦੋ ਨਾ ਚਰਾਂ ਦੇ 'ਚ, ਉਹ ਉੱਥੇ ਵੀ ਤੁਸੀਂ ਕਦੇ ਨੇੜੇ ਲੱਗ ਕੇ ਦੇਖੋ। ਮੈਂ ਤਾਂ ਬਿਲਕੁਲ ਦੇਸੀ ਡਾਕਟਰ ਹਾਂ, ਜਦ ਸਾਡੇ ਪ੍ਰੈਕਟੀਕਲ ਹੁੰਦੇ ਸਾਨੂੰ ਜੰਗਲਾਂ 'ਚ ਲੈ ਕੇ ਜਾਇਆ ਜਾਂਦਾ, ਉੱਥੇ ਬੱਕਰੀਆਂ ਵੀ ਚੁਗਦੀਆਂ, ਗਾਈਆਂ ਮੱਝਾਂ ਵੀ ਚੁਗਦੀਆਂ, ਬਾਂਦਰ ਵੀ ਹੁੰਦੇ ਹੈ।
ਹੂੰ। ਹੂੰ।
ਅਸੀਂ ਉਸ ਗੁਰੂਕੁਲ ਦੇ ਪੜ੍ਹੇ ਵਾ, ਮੈਂ ਹਰਿਦੁਆਰ ਗੁਰੂਕੁਲ ਦਾ ਪੜ੍ਹਿਆ ਵਾਂ। ਕੋਈ ਇਹ ਨਹੀਂ ਵੀ ਇੱਥੇ ਸਟਾਈਲ ਮਾਰ ਕੇ
ਜਾਣੀ ਆਪਾਂ ਕਹਿ ਸਕਦੇ ਕਿ ਐ ਨਹੀਂ ਹੋਣਾ ਚਾਹੀਦਾ ਕਿ ਜੀਭ ਦੀ ਲਾਲਸਾ ਦੇ ਪਿੱਛੇ ਭੱਜ ਰਹੇ ਆ।
ਸਰ ਪਸ਼ੂ ਨਹੀਂ ਜਾਂਦੇ। ਇਹ ਤਾਂ ਇਨਸਾਨਾਂ ਨੂੰ ਹੁਣ ਅਸੀਂ ਕਿਆ ਕਹਿ ਦਈਏ, ਇਹਨਾਂ ਨੇ ਆਪਦੀ ਜੂਨ ਖਰਾਬ ਕਰ ਲਈ ਜਿਹੜੀ ਹੁਣ ਦੀ ਜਨਰੇਸ਼ਨ ਹੈ। ਹੋਰ ਦਸ ਕੁ ਸਾਲ ਠਹਿਰ ਜਾਣ, ਕੰਧਾਂ ਸਿਰ ਮਾਰਿਆ ਕਰਨੇ, ਇਹਨਾਂ ਦੀ ਰੋਟੀ ਪਕਾਉਣ ਤੇ ਹਟ ਗਏ। ਇਹ ਇਹ ਧਰਤੀ ਹਿੰਦੁਸਤਾਨ ਦੀ ਧਰਤੀ ਹੈ ਜਿੱਥੇ ਤਾਜ਼ਾ ਖਾਣਾ ਮਿਲਦਾ ਹੈ।
ਹੂੰ।
ਅਮਰੀਕਾ ਲੱਖ ਹੋਵੇ, ਅਮਰੀਕਾ ਕੈਨੇਡਾ ਲੱਖ ਕੈਨੇਡਾ, ਉੱਥੇ ਰੋਟੀ ਤਾਜ਼ੀ ਬਿਰਲੇ ਦੇ ਹੀ ਪੱਕਦੀ ਹੈ।
ਨਹੀਂ ਤਾਂ ਅਗਲਾ ਕਹਿੰਦਾ ਕਿ ਫਰਿੱਜ 'ਚ ਰੱਖਿਆ ਫਟਾਫਟ ਖਾ ਲਈ।
ਮਸ਼ੀਨ ਉਹ ਸਾਰਾ ਅੱਠ ਅੱਠ ਦਿਨ ਦੇ ਬੇਹੇ, ਦੋ ਦੋ ਤਿੰਨ ਤਿੰਨ ਮਹੀਨੇ ਦੇ ਬੇਹੇ ਪਰਾਂਠੇ ਧੋ ਧੋ ਕੇ ਬਣਾਉਂਦੇ ਨੇ, ਫਿਰ ਆਪਣੇ ਆਪ ਨੂੰ ਅੰਗਰੇਜ਼ ਦੱਸਦੇ ਨੇ।
ਹਾਂ ਬਿਲਕੁਲ, ਇਹ ਗੱਲ ਬਹੁਤ ਆ ਜੇ ਦੇਖੋ ਕਈ ਨਾ ਕੁਝ ਗੱਲਾਂ ਇਦਾਂ ਹੋ ਜਾਂਦੀਆਂ ਨੇ ਕਿ ਕਈ ਕੌੜਾ ਸੱਚ ਹੋ ਜਾਂਦਾ, ਪਰ ਅਸੀਂ ਕਿਸੇ ਨੂੰ ਠੇਸ ਨਹੀਂ ਪਹੁੰਚਾ ਰਹੇ, ਜੋ ਅਸਲੀ ਰਿਐਲਿਟੀ ਆ ਉਹ ਦੱਸ ਰਹੇ ਹਾਂ ਕਿ ਦੇਖੋ ਜੇ ਤੁਹਾਡੇ ਸ਼ਹਿਰ ਮੁਹੱਲੇ ਦੇ ਵਿੱਚ ਇਹ ਚੀਜ਼ ਹੋ ਰਹੀ ਆ ਤਾਂ ਹੋ ਰਹੀ ਹੈ ਕਿਤੇ ਨਾ ਕਿਤੇ ਉਹ।
ਅੱਛਾ ਹਾਂ, ਮੈਂ ਸੱਚ ਹੈਗਾ, ਅਸੀਂ ਕਿਸੇ ਦਾ ਲੈ ਕੇ ਖਾਧਾ ਵਾ। ਹਾਂ ਹਾਂ ਬਸ ਹਾਂ, ਇਹ ਜਿਹੜੇ ਹੁਣ ਬਾਜ਼ਾਰ ਦੇ ਵਿੱਚ ਜਾ ਕੇ ਲੋਕੀ ਖਾਂਦੇ ਨੇ, ਪਹਿਲੇ ਸਰ ਮਿਠਾਈਆਂ ਘਰੇ ਬਣਦੀਆਂ ਹੁੰਦੀਆਂ ਸੀਗੀਆਂ, ਚਾਹੇ ਕੋਈ ਗਰੀਬ ਵੀ ਹੁੰਦਾ ਸੀਗਾ, ਨਹੀਂ ਸੀ ਅਗਲੇ ਦੇ ਘਿਓ ਹੁੰਦਾ, ਅਗਲਾ ਨਿਆਣੇ ਨੂੰ ਲੱਸੀ ਮੰਗ ਕੇ ਵੀ ਪਿਲਾ ਦਿੰਦਾ ਸੀ, ਤਾਕਤ ਆਉਂਦੀ ਹੁੰਦੀ ਸੀ, ਲੱਸੀ ਤਸੀਰ ਨੂੰ ਠੀਕ ਰੱਖਦੀ ਹੁੰਦੀ ਸੀਗੀ।
ਹੂੰ। ਹਾਂ। ਤੇ ਹਾਂ।
ਹੁਣ ਨਿਆਣੇ ਨੇ ਮਾੜਾ ਜਿਹਾ ਮੂੰਹ ਇੱਧਰ ਉੱਧਰ ਨੂੰ ਟੂੰ ਟੂੰ ਕੀਤਾ, ਮਾਂ ਦਾ ਮੋਬਾਈਲ ਪਹਿਲਾਂ ਹੀ ਚੱਲਦਾ ਹੁੰਦਾ, ਉਹ ਚੱਕ ਕੇ ਮਿੱਠੇ ਵਾਲੀ ਨਿੱਪਲ ਉਹਦੇ ਮੂੰਹ 'ਚ ਧੱਕ ਦਿੰਦੀ ਹੈ ਵੀ ਚੱਲ ਚੁੱਪ ਕਰ ਜੂਗਾ ਖੜੀ ਦੀ ਘੜੀ। ਹੈਂ, ਉਹਨੇ ਆਪਣਾ ਕਿਤੇ ਕੁਛ ਕਰਨਾ ਧਰਨਾ ਹੈਗਾ, ਚੱਕ ਕੇ ਉਹਦੇ ਮੂਹਰੇ ਮੋਬਾਈਲ ਰੱਖ ਦਿੰਦੀ ਹੈ।
ਹੂੰ।
ਤੁਸੀਂ ਦੇਖਦੇ ਜਾਇਓ, ਹਜੇ ਤੁਸੀਂ ਬੈਠਾਂਗੇ, ਅਸੀਂ ਯੁੱਗ ਬਦਲਦਾ ਦੇਖਿਆ, ਸਦੀ ਬਦਲਦੀ ਦੇਖੀ ਅਸੀਂ।
ਹੂੰ।
ਐਵੇਂ ਲੋਕ ਸਤਯੁੱਗ ਆਂਦੇ, ਕਲਯੁੱਗ ਵਰਗਾ ਤਾਂ ਯੁੱਗ ਹੀ ਨਹੀਂ ਕਦੇ ਆਇਆ ਧਰਤੀ 'ਤੇ।
ਤੇ ਉਹੀ ਗੱਲ ਆ ਜਾਂਦੀ ਹੈ ਸਰ, ਜੇ ਜੇ ਮੈਂ ਤੁਹਾਨੂੰ ਪੁੱਛਾਂ ਕਿ ਹੁਣ ਜਿਵੇਂ ਤੁਸੀਂ ਨਾ ਇੱਕ ਗੱਲ ਕਹੀ ਕਿ ਕੈਨੇਡਾ ਅਮਰੀਕਾ ਵਰਗੇ ਦੇਸ਼ ਆਪਣਾ ਇੱਧਰ ਨੂੰ ਚੱਲਦੇ ਨੇ, ਉਹ ਬੇਹਾ ਖਾਂਦੇ ਨੇ ਜਾਂ ਨਹੀਂ ਖਾਂਦੇ ਹੈਗੇ, ਉਹ ਆਪਣੇ ਹਿਸਾਬ ਨਾਲ ਜਿਵੇਂ ਉਹਨਾਂ ਦੀ ਜਿਵੇਂ ਆਪਾਂ ਕਹਿ ਸਕਦੇ ਹਾਂ ਕਲਚਰ ਆ, ਉਸ ਹਿਸਾਬ ਨਾਲ ਖਾਂਦੇ ਨੇ, ਉਹ
ਹੂੰ ਹਾਂ ਹੂੰ ਹੂੰ ਕਾਹਨੂੰ ਕਲਚਰ ਉਹਨਾਂ ਦੀ ਮਜਬੂਰੀ ਹੈ।
ਮਜਬੂਰੀ ਹੈ।
ਹਾਂ, ਕਲਚਰ ਕੋਈ ਨਹੀਂ, ਉਹਨਾਂ ਦੀ ਮਜਬੂਰੀ ਹੈ।
ਫਿਰ ਜਿਵੇਂ ਜਦੋਂ ਆਪਣੇ ਪੰਜਾਬੀ ਭਾਈਚਾਰਾ ਆਪਣੇ ਬੱਚੇ ਜਾਂਦੇ ਨੇ, ਆਪਣੇ ਜਿਵੇਂ ਜਿਵੇਂ ਆਪਣਾ ਲਾਣਾ ਜਾਂਦਾ ਹੈ ਜਾਂ ਕੋਈ ਬੰਦਾ ਪਹੁੰਚਦਾ, ਹੁਣ ਜਦੋਂ ਉੱਥੋਂ ਖਬਰ ਇਸ ਦਿਨਾਂ ਦੇ ਵਿੱਚ ਐਂ ਆ ਜਾਵੇ ਕਿ ਅਠਾਈ ਸਾਲ ਦਾ ਉਮਰ ਸੀ, ਵੀਹ ਸਾਲ ਦੀ ਉਮਰ ਸੀ ਬੱਚੇ ਦੀ ਤੇ ਉਹਦੀ ਹਾਰਟ ਅਟੈਕ ਦੇ ਨਾਲ ਡੈਥ ਹੋ ਗਈ।
ਹੂੰ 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 ਸਾਡੇ ਬੱਚੇ, ਸਾਡਾ ਜਿਹੜਾ ਇੱਥੇ ਦਾ ਪੰਜਾਬੀ ਕਲਚਰ ਹੈ, ਸਾਡਾ ਜੀਨ ਹੈ ਜਿਹੜਾ ਇੱਥੇ ਦਾ, ਅਸੀਂ ਬਹੁਤ ਅਣਖੀ ਅਤੇ ਮਿਹਨਤੀ ਇਨਸਾਨ ਹੈ।
ਹੂੰ।
ਧਰਤੀ ਦਾ ਜੇ ਜੋਗ੍ਰਾਫੀਕਲ ਦੇਖਿਆ ਜਾਵੇ,
ਹੂੰ।
ਛੋਟੀ ਥਾਂ 'ਚ ਪੰਜ ਦਰਿਆ ਜੇ ਵਗਦੇ ਨੇ ਤਾਂ ਪੰਜਾਬ ਦੇ 'ਚ ਵਗਦੇ ਨੇ। ਇਹ ਧਰਤੀ ਗੁਰੂਆਂ ਪੀਰਾਂ ਦੀ ਧਰਤੀ। ਮੈਂ ਪੰਜਾਬ ਪੰਜਾਬ ਦੀ ਗੱਲ ਕਰਨ ਲੱਗਿਆ, ਬਾਕੀ ਜਿਹੜਾ ਜਿੱਥੇ ਜਿਹੜੇ ਦੇਸ਼ 'ਚ ਰਹਿੰਦਾ ਉਹਨੂੰ ਉਹੀ ਪਿਆਰਾ ਲੱਗਦਾ, ਮੈਨੂੰ ਪੰਜਾਬ ਪਿਆਰਾ ਲੱਗਦਾ।
ਹੂੰ। ਹੂੰ।
ਮੈਂ ਪੰਜਾਬੀਆਂ ਦੀ ਗੱਲ ਕਰਦਾ ਹੁੰਦਾ, ਪੰਜਾਬੀਅਤ ਦੀ ਗੱਲ ਕਰਦਾ। ਧਰਤੀ 'ਤੇ ਜੇ ਅਣਖ ਦੀ ਕੌਮ ਹੋਈ ਹੈ ਤਾਂ ਪੰਜਾਬ ਦੀ ਹੋਈ ਹੈ। ਸਤਿ ਸ੍ਰੀ ਅਕਾਲ ਜੀ।
ਹੂੰ।
ਅਤੇ ਇਸ ਕਰਕੇ
ਹੂੰ।
ਸਾਡੇ ਬੱਚੇ ਉੱਥੇ ਜਾ ਕੇ ਓਵਰ ਸਟ੍ਰੈਸ ਹੁੰਦੇ ਨੇ,
ਓਵਰ ਸਟ੍ਰੈਸ ਦੇ ਵਿੱਚ ਆ ਜਾਂਦੇ ਨੇ।
ਓਵਰ ਸਟ੍ਰੈਸ ਨੇ, ਓਵਰ ਵਰਕਲੋਡ ਹੈ, ਪੜ੍ਹਦੇ ਵੀ ਨਹੀਂ ਅਤੇ ਮਿਹਨਤ ਵੀ ਕਰਦੇ ਨੇ। ਕੋਈ ਦਿਨੇ ਡਿਊਟੀ ਕਰਦਾ, ਕੋਈ ਰਾਤੀ ਡਿਊਟੀ ਕਰਦਾ, ਕੋਈ ਲੰਬਾ ਟਰੱਕ ਚਲਾਉਂਦਾ।
ਹੂੰ
ਉਹ ਰੋਟੀ ਪਾਣੀ ਇਹਨਾਂ ਵਾਲੇ ਇੱਥੇ ਵਾਲੇ ਹੁੰਦੇ ਨਹੀਂ ਹੈਗੇ। ਤਾਂ ਹੀ ਤੋਂ ਪੰਜਾਬੀ ਗਾਣੇ ਉੱਥੇ ਜਾ ਕੇ ਗਾਉਂਦੇ ਕਿ ਮਾਂ ਦੇ ਹੱਥਾਂ ਦੀਆਂ ਪੱਕੀਆਂ ਰੋਟੀਆਂ ਉਹਨਾਂ ਨੂੰ ਉੱਥੇ ਯਾਦ ਆਉਂਦੀਆਂ, ਚਲੇ ਤਾਂ ਜਾਂਦੇ ਮੂੰਹ ਚੱਕ ਕੇ।
ਹੂੰ ਹੂੰ ਹੂੰ
ਇੱਥੇ ਮੈਂ ਅੱਜ ਔਨ ਰਿਕਾਰਡ ਕਹਿ ਦੇਵਾਂ, ਜੇ ਪੰਜਾਬ ਦੇ ਵਿੱਚ ਜਾਤ ਵਾਲਾ ਅਸਰ ਖਤਮ ਕਰ ਦਈਏ ਤਾਂ ਸ਼ਾਇਦ ਦੁਨੀਆ ਦੇ ਵਿੱਚ ਸਾਡੇ ਨਾਲ ਦੇ ਜੀਵ ਹੀ ਨਹੀਂ ਪੈਦਾ ਹੋ ਸਕਦਾ।
ਹੂੰ
ਇਹ ਤਾਂ ਧਰਤੀ ਬੰਦੇ ਥੋੜ੍ਹੇ ਪੈਦਾ ਕਰਦੀ, ਸੂਰਮੇ ਪੈਦਾ ਕਰਦੀ ਹੈ। ਇੱਥੇ ਇੱਕ ਨੂੰ ਸਵਾ ਲੱਖ ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ।
ਹੂੰ
ਅੱਛਾ, ਅਸੀਂ ਤਾਂ ਉਹ ਹਨਗੇ ਖਬਰੇ ਸਮੇਂ ਦੀ ਭੁੱਖ ਪੜਤਾਲ ਕਿਆ ਰਹੀ, ਕਿਆ ਭੌਤਿਕ ਸੁੱਖਾਂ ਨੂੰ ਦੁਨੀਆ ਪੈ ਗਈ।
ਹੂੰ
ਕਈ ਵਾਰ ਤਾਂ ਰੋਣਾ ਆਉਂਦਾ ਇਹਨਾਂ ਦੇ ਹਾਲ ਦੇਖ ਕੇ ਉੱਥੇ ਜਦ ਦੇਖੀਦਾ, ਦੇਖਿਆ ਹੀ ਅਸੀਂ ਵੀ ਅਮਰੀਕਾ ਕੈਨੇਡਾ ਕਿੱਦਾਂ ਦੀ ਹੈ।
ਹੂੰ
ਹਾਲਾਂਕਿ ਮੈਂ ਤਾਂ ਬਹੁਤ ਚੰਗਿਆਂ 'ਚ ਜਾ ਕੇ ਰਹਿ ਕੇ ਦੇਖ ਕੇ ਆਇਆ, ਪਰਮਾਤਮਾ ਦੀ ਕਿਰਪਾ, ਮੈਂ ਤਾਂ ਮਹਿਮਾਨ ਬਣ ਕੇ ਗਿਆ ਸੀਗਾ।
ਹੂੰ
ਲੇਕਿਨ ਜਿਹੜੀ ਉੱਥੇ ਅਸਲੀਅਤ ਹੈ ਇੰਨੀ ਅੱਛੀ ਨਹੀਂ ਹੈਗੀ ਜੋ ਇੱਥੇ।
ਹੂੰ
ਇੱਥੇ ਤਾਂ ਬੰਦਾ ਜੇ ਭੁੱਖਾ ਵੀ ਰਹਿ ਜਾਵੇ ਤਾਂ ਨਾਲ ਦਾ ਕੋਈ ਨਾ ਕੋਈ ਵੰਡੇ ਲੈਂਦਾ।
ਹੁਣ ਇਹ ਇਹੀ ਗੱਲ ਤੁਸੀਂ ਆਖੀ ਹੈ ਕਿ ਬੰਦਾ ਭੁੱਖਾ ਵੀ ਰਹਿ ਜਾਵੇ, ਕਿਉਂਕਿ ਬਾਹਰ ਜਿਹੜੇ ਆਪਣੇ ਬੱਚੇ ਨੇ ਜਾਂ ਜਿਹੜੇ ਆਪਣੇ ਮੇਰੇ ਹਾਣ ਦੇ ਨੇ, ਉਹ ਸੋਚਦੇ ਨੇ ਕਿ ਚੱਲ ਚਾਹ ਦਾ ਕੱਪ ਪੀ ਲਿਆ ਪੀ ਲਿਆ ਸਵੇਰੇ, ਹੁਣ ਚੱਲੀਏ ਕੰਮਾਂ ਕਾਰਾਂ ਤੇ
ਹਾਂ, ਕਿਹਨੂੰ ਕਿਹਨੂੰ ਮਿਲਦੀ ਚਾਹ ਉੱਥੇ? ਉੱਥੇ ਚਾਹ ਵੀ ਨਹੀਂ ਮਿਲਦੀ।
ਸਵੇਰ ਨੂੰ।
ਮੈਂ ਕਿਹਾ ਛੱਡ ਪਰੇ,
ਫਿਰ ਪਾਪਾ ਜੀ, ਜਿਹੜੇ ਹੁਣ ਜੇ ਮੰਨ ਲਓ ਇਹ ਕੈਨੇਡਾ ਦੇ ਜਾਂ ਅਮਰੀਕਾ ਦੇ ਵਿੱਚ ਇਹ ਵੀਡੀਓ ਵੇਖ ਰਹੇ ਨੇ, ਤਾਂ ਉਹਨਾਂ ਨੂੰ ਤੁਸੀਂ ਕੀ ਤੁਸੀਂ ਕੀ ਕਹੋਗੇ ਕਿ ਭਾਈ ਕੀ ਚੀਜ਼ ਦਾ ਧਿਆਨ ਰੱਖਣਾ?
ਵੇਖੀ ਜਾਣ। ਮੈਂ ਤਾਂ ਸਰ ਉੱਥੇ ਜਿੰਨੇ ਮੈਨੂੰ ਫੋਨ ਵੀ ਨਵੇਂ ਬੱਚਿਆਂ ਦੇ ਆਉਂਦੇ, ਮੈਂ ਕਹਿੰਦਾ ਹੁੰਦਾ ਜਸਟ ਹੁਣ ਮੇਰੇ ਕੋਲ ਬਾਈ ਚਾਂਸ ਕਹਿ ਲਓ ਸੰਜੋਗ ਹੈਗਾ ਕਿ ਕਾਕਾ ਜੀ ਆਸਟ੍ਰੇਲੀਆ ਤੋਂ ਆਏ ਬੈਠੇ ਨੇ, ਖੁਦ ਐਮ ਬੀ ਬੀ ਐਸ ਦੇ ਸਟੂਡੈਂਟ ਹੈ।
ਹੂੰ ਹੂੰ
ਆਫ the record ਸਾਡੀਆਂ ਆਪਸ ਵਿੱਚ ਗੱਲਾਂ ਚੱਲਦੀਆਂ ਅਤੇ ਇਹ ਵੀ ਇਹਨਾਂ ਨੂੰ ਪੁੱਛ ਕੇ ਦੇਖ ਲਿਓ। ਮੈਂ ਇਹਨੂੰ ਕਿਹਾ, ਮੈਂ ਬੇਟਾ ਚਾਹੇ ਦਸ ਸਾਲ ਬਾਅਦ ਚ ਅਮੀਰ ਬਣ ਜਾਈਂ, ਸਤਿਗੁਰੂ ਦੀ ਕਿਰਪਾ ਤੇਰੇ ਕਰਮ ਜਾਗੇ, ਤੂੰ ਇੰਡੀਆ ਤੋਂ ਪੈਦਾ ਹੋ ਕੇ ਆਸਟ੍ਰੇਲੀਆ 'ਚ ਡਾਕਟਰੀ ਪੜ੍ਹ ਰਿਹਾ, ਬਹੁਤ ਬੱਗੀ ਬਿਗ ਅਚੀਵਮੈਂਟ ਹੈ ਅੱਜ ਦੀ ਸਾਡੇ ਵਾਸਤੇ।
ਹੂੰ ਹੂੰ
ਇਹ ਬੜੀ ਮਤਲਬ ਇੱਕ ਪਰਮਾਤਮਾ ਦੀ ਕਿਰਪਾ, ਬਲੈਸਿੰਗ ਹੈ ਕਿ ਆਪਣੀ ਦਾਦੀ ਜੀ ਨੂੰ ਲੈ ਕੇ ਆਇਆ ਅਤੇ ਨਾਲ ਇਹ ਆ ਗਿਆ।
ਹਾਂ, ਚੰਗੀ ਗੱਲ ਆ। ਹੂੰ
ਨਹੀਂ ਆਪਣੇ ਉੱਦਾਂ ਦਾ ਹੁੰਦਾ ਆਕੜ ਵਾਲਾ, ਉਸ ਪਰਿਵਾਰ ਦਾ ਹੀ ਨਾ ਹੁੰਦਾ ਜਿੱਥੇ ਨਰਮਾਈ ਨਹੀਂ ਹੈ, ਤਾਂ ਇਹਨੇ ਕਹਿਣਾ ਮੈਂ ਦੇਸੀ ਵੈਦ ਕਾਹਨੂੰ ਜਾਣਾ, ਕੀ ਕਹਿੰਦੇ।
ਹੂੰ ਹੂੰ
ਅਤੇ ਲੇਕਿਨ ਹੁਣ ਸਾਡੇ ਨਾਲ ਬੈਠਾ, ਅਸੀਂ ਗੱਲ ਕਰਦੇ ਸੀ, ਮੈਂ ਕਿਹਾ ਪੁੱਤਰ ਚਾਹੇ ਦਸ ਸਾਲ ਬਾਅਦ ਅਮੀਰ ਬਣ ਜਾਈਂ, ਪਰ ਇੱਕ ਚੀਜ਼ ਫੜ ਲਈ, ਦੁਨੀਆ ਮੱਥਾ ਵੀ ਟੇਕਦੀ ਹੈ, ਪੈਸਾ ਵੀ ਦਿੰਦੀ ਹੈ, ਨਾਮ ਵੀ ਜਪਦੀ ਹੈ, ਕੁਛ ਕਰਨਾ ਪੈਂਦਾ ਉਹ ਕਰੀਂ। ਅਸੀਂ ਆਪਣੇ ਬੱਚੇ ਨੂੰ ਵੀ ਇੰਨੀ ਗੱਲ ਦੀ ਤਾਂ ਅੱਜ ਕਹਿ ਰਹੇ ਹਾਂ, ਮੇਰੇ ਆਪਣੇ ਬੱਚਿਆਂ ਦਾ ਇਹੀ ਕੀਤਾ ਵਾ ਕਿ ਮਤਲਬ ਸਤਿਗੁਰ ਦੀ ਕਿਰਪਾ, ਇੱਕ ਜਨਮ ਮਿਲਿਆ, ਮੁੜ ਕੇ ਜੰਮਣਾ ਨਹੀਂ ਕਿਸੇ ਨੇ, ਚਾਹੇ ਕੋਈ ਜੋ ਮਰਜ਼ੀ ਕਰ ਲਵੇ। ਲੱਖ ਕਥਾ ਵਾਚਕ ਕਹਿਣ ਕਿ ਵੀ ਫਲਾਨੇ ਜਨਮ ਮਿਲਨੇ ਧਮਕੇ, ਇਹ ਤੋਂ ਬਾਅਦ ਨਹੀਂ ਮਿਲਦਾ, ਜੋ ਮਰਜ਼ੀ ਕੋਈ ਕਹੀ ਜਾਵੇ।
ਹੂੰ
ਇਸ ਜਨਮ ਦੀਆਂ ਪੈੜਾਂ ਕੁਛ ਤਾਂ ਚੰਗੀਆਂ ਜਿਹੀਆਂ ਕਰਕੇ ਜਾਇਓ। ਫਿਰ ਹੁਣੇ ਰੀਸੈਂਟਲੀ ਡਾਕਟਰ ਮਨਮੋਹਨ ਸਿੰਘ ਜੀ ਨੇ ਸਰੀਰ ਤਿਆਗਿਆ।
ਹੂੰ
ਅੱਜ ਮੈਂ ਉਸ ਮਹਾਂਪੁਰਸ਼ ਨੂੰ ਮਹਾਂਪੁਰਸ਼ ਕਹੂੰਗਾ, ਸੰਤ ਕਹੂੰਗਾ, ਬੰਦਾ ਨਹੀਂ ਸੀਗਾ।
ਉਹਦੇ ਨਾਲ ਦਾ ਵਿਦਵਾਨ ਦੁਨੀਆ 'ਚ ਨਹੀਂ ਕੋਈ ਹਜੇ ਤੱਕ ਹੋਇਆ।
ਬਿਲਕੁਲ।
ਦੁਨੀਆ 'ਚ ਉਹ ਜਿਹੜੀਆਂ ਪੈੜਾਂ ਕਰਕੇ ਗਿਆ ਹੈ, ਲੋਕਾਂ ਨੇ ਧਰਮ ਦੇ ਨਾਂ ਤੇ ਦੂਜੇ ਪਾਸੇ ਨੂੰ ਤੁਰ ਪੈਣਾ। ਮੈਂ ਥੋੜ੍ਹੀ ਜਿਹੀ ਮਾਫੀ ਮੰਗੂੰਗਾ, ਪਰੰਤੂ ਕਦੇ ਕਦੇ ਉਹਦੀ ਜੀਵਨੀ ਪੜ੍ਹਦੇ ਰਹੋ ਤਾਂ ਲੀਹ ਲੈਂਦੇ ਰਹੋ, ਤੁਹਾਨੂੰ ਪਤਾ ਲੱਗ ਜੂ ਮਿਹਨਤ ਕਰਕੇ ਬੰਦਾ ਕਿੱਥੇ ਤੇ ਕਿੱਥੇ ਨੂੰ ਤੁਰ ਜਾਂਦਾ।
ਕਿੱਥੇ ਤੋਂ ਕਿੱਥੇ ਪਹੁੰਚ ਜਾਂਦਾ। ਬਿਲਕੁਲ, ਜਿਨ੍ਹਾਂ ਨੇ ਸਟਰੀਟ ਲਾਈਟਾਂ ਦੇ ਵਿੱਚ ਬੈਠ ਕੇ ਪੜ੍ਹਾਈ ਕੀਤੀ ਹੋਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਬਤੌਰ ਪ੍ਰਧਾਨ ਮੰਤਰੀ ਰਹੇ ਹੋਣ ਇੱਕ ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਦਾ, ਤਾਂ ਇੱਕ ਆਪਾਂ ਕਹਿ ਸਕਦੇ ਹਾਂ।
ਹਾਂਜੀ, ਹਾਂ, ਮੇਰਾ ਹਾਂਜੀ ਸਮਾਜ ਨੂੰ ਇਹ ਸੰਦੇਸ਼ ਹੈ ਕਿ ਨਰਮਾਈ ਬਹੁਤ ਦੂਰ ਤੱਕ ਜਾਂਦੀ ਹੈ।
ਹਾਂ।
ਸਤਿਗੁਰ ਦੀ ਕਿਰਪਾ, ਹਰੇਕ ਨੇ ਡਾਕਟਰ ਮਨਮੋਹਨ ਸਿੰਘ ਨਹੀਂ ਬਣ ਜਾਣਾ ਹੈ। ਜੰਮਿਆ ਤਾਂ ਸਧਾਰਨ ਹੀ ਸੀਗਾ ਸਾਡੇ ਵਾਂਗੂ, ਪਰ ਬੰਦੇ ਦੀਆਂ ਸੰਦਲੀ ਪੈੜਾਂ ਇਹਨੂੰ ਕਹਿੰਦੇ ਨੇ।
ਹੂੰ ਬਿਲਕੁਲ, ਅਸੀਂ ਵੀ ਇਹੀ ਉਮੀਦ ਰੱਖਾਂਗੇ ਤੁਹਾਨੂੰ ਵੀ ਗੱਲਬਾਤ ਚੰਗੀ ਲੱਗੀ ਹੋਊਗੀ।
ਹਾਂਜੀ,
ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨਾ ਨੂੰ ਦੋ ਇਜਾਜ਼ਤ ਦੇ ਦਿਓ। ਰਹਿਮਤ ਟੀਵੀ, ਧੰਨਵਾਦ।
Thank you, ਨਮਸਕਾਰ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।